ਅਜੇਬਾਲ ਲੋਕੀ ਜੀ ਸਾਡੇ ਵਿਚਕਾਰ ਪਹੁੰਚਿਆ ਜੀ ਫਾਰਮਰ ਬਰਾਡ ਚੇਅਰਮੈਨ ਉਹ ਵੀ ਸਾਡੇ ਵਿਚਕਾਰ ਪਹੁੰਚੇ ਆ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਜਿੰਨੀਆਂ ਵੀ ਹਸਤੀਆਂ ਇੱਥੇ ਸਾਡੇ ਵਿਚਕਾਰ ਪਹੁੰਚਿਆ ਜੀ ਅਜੇਬਾਲ ਬਾਈ ਜੀ ਦਾ ਗਰਾਊਂਡ ਦੇ ਵਿੱਚ ਗਏ ਆ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮੰਤਰੀ ਸਾਹਿਬ ਦਾ ਜੀ ਬਹਿਜ ਨੂੰ ਧੰਨਵਾਦ ਕਰਦੇ ਆ ਜਿਹੜੇ ਸਾਡੇ ਉਜਕਾਰ ਪਹੁੰਚੇ ਆ ਅਤੇ ਟੂ ਡੀ ਕੇ ਖੇਡ ਮੇਲੇ ਤ ਨੂੰ ਚਾਰ ਤਿੰਨ ਲਾਇਆ ਖੇਡੂਦਰੀ ਨਿੰਗਰ ਵਾਲੇ ਰਿਪਲੈਸ਼ਨ ਕਾਲਜ ਹਰਦਨੀ ਹਾਂ ਹਾਂਜੀ ਹਾਂ ਜੀ ਟੀ ਐਮ ਬੀ ਮੈਂ ਕਦੇ ਉਹ ਕਾਊਂਟਰ ਤੇ ਹਾਂ ਉਹ ਕਾਊਂਟਰ ਆ ਗਿਆ ਬਈ ਐਫ ਐਸ ਆਈ ਲਾ ਰਿਹਾ ਨਤ ਅਜੀ ਜੀ ਲਾਓ ਤੁਸੀਂ ਮੈਂ ਤੁਹਾਨੂੰ ਵੈਲਕਮ ਕਰਦਾ ਹਾਂ ਸਤਿ ਸ਼੍ਰੀ ਅਕਾਲ ਜੀ ਕਿਸ ਨੂੰ ਕਰਾਂਗਾ 저 <sus> 음? <sus> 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 <cu> <sus> ਕਿਰਪਾ ਕਰਕੇ ਪਤਾ ਪੁੱਛਣਾ ਹੈ ਪਰ ਪਤਾ ਨਹੀਂ ਆ ਰਿਹਾ ਹੈ ਅਸੀਂ ਪੁੱਜ ਆਈਆਂ ਸਾਰੀਆਂ ਇਹ ਸਰਕਾਰ ਦੇ ਅਸਫੀਤਾ ਦਾ ਧੰਨਵਾਦ ਕਰਦੇ ਆਂ ਦਰਸ਼ਕੀ ਦਰਸ਼ਵੀਰ ਨੇ ਸਾਰੀਆਂ ਆਈਆਂ ਅੱਜ ਜੀ ਸਾਡੇ ਦੇਸ਼ ਦੇ ਮਹਾਨ ਸ਼ਹੀਦ ਪੰਜਾਬ ਕੇਸਰੀ ਲਾਲਾ ਲਾਜਪਤ Rai ਜੀ ਦੇ ਉਹਨਾਂ ਦੀ ਜਨਮ ਦਿਵਸ ਦੇ ਮੌਕੇ ਦੇ ਉੱਤੇ ਉਹਨਾਂ ਦੇ ਜੱਡੀਪਿੰਡ ਜਿੱਥੇ ਉਹਨਾਂ ਦਾ ਜਨਮ ਹੋਇਆ ਉਸ ਸਥਾਨ ਦੇ ਉੱਤੇ ਨਤਮਸਤਕ ਹੋ ਕੇ ਉਹਨਾਂ ਦੇ ਮਹਾਨ ਜੀਵਨ ਦੇ ਬਾਰੇ ਜਾਣ ਕੇ ਤੇ ਉਹਨਾਂ ਦੇ ਕਰ ਕਮਲਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਕੇਸਰੀ ਲਾਲਾ ਲਾਜਪਤ Rai ਜੀ ਦੀ ਸਾਡੇ ਮੁਲਕ ਨੂੰ ਸਾਡੇ ਸੂਬੇ ਨੂੰ ਬਹੁਤ ਵੱਡੀ ਦੇਨ ਹੈ ਲਾਲਾ ਲਾਜਪਤ Rai ਜੀ ਸ਼ਹੀਦ ਯਾਦਮ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦ ਸੁਖਦੇਵ <th>ਪਰ ਦੇ ਇਹਨਾਂ ਦੇ ਮੈਂਟਰ ਸੀ ਲਾਲਾ ਲਾਜਪਤ Rai ਜੀ ਦੇ ਵੱਲੋਂ ਸ਼ੁਰੂ ਕੀਤੇ ਹੋਏ ਉਹ ਸੰਸਥਾਨ ਜਿਨ੍ਹਾਂ ਨੂੰ ਤਕਰੀਬਨ 100 100 ਸਾਲ ਹੋ ਚੁੱਕੇ ਨੇ ਸਦੀ ਤੋਂ ਵੀ ਵੱਧ ਸਮਾਂ ਬੀਤ ਚੁੱਕਿਆ ਪਰ ਅੱਜ ਵੀ ਉਹ ਸੰਸਥਾਨ ਬੁਲੰਦੀ ਦੇ ਨਾਲ ਦੇਸ਼ ਦੀ ਸੇਵਾ ਕਰ ਰਹੇ ਹਨ ਇਹ ਇੱਕ ਇਨਸਾਨ ਦਾ ਕਿਰਦਾਰ ਦਿਖਾਉਂਦਾ ਤੇ ਇਨਸਾਨ ਜਿਹੜਾ ਹੈ ਉਹ ਚਲੇ ਜਾਂਦਾ ਪਰ ਉਸ ਦੇ ਕੀਤੇ ਕੰਮ ਉਸ ਦੇ ਜਿਹੜੇ ਲਾਇ ਬੂਟੇ ਨੇ ਉਹ ਸਦਾ ਹੀ ਫਲ ਦਿੰਦੇ ਨੇ ਇਦਾਂ ਹੀ ਲਾਲਾ ਲਾਜਪਤਰਾਏ ਜੀ ਵੱਲੋਂ ਲਾਇਏ ਜਿਹੜੇ ਬੂਟੇ ਆ ਉਹ ਅੱਜ ਵੀ ਇਸ ਪੰਜਾਬ ਦੇ ਵਿੱਚ ਵੀ ਤੇ ਸਾਡੇ ਜਿਹੜਾ ਲਹਿੰਦਾ ਪੰਜਾਬ ਆ ਉੱਥੇ ਵੀ ਉਹ ਜਿਹੜੇ ਆ ਫਲ ਦੇ ਰਹੇ ਨੇ ਉਹਨਾਂ ਵੱਲੋਂ ਕਿਤੇ ਸੰਸਥਾਨ ਅੱਜ ਦੇਸ਼ ਦੁਨੀਆ ਦੀ ਸੇਵਾ ਕਰ ਰਹੇ ਨੇ ਤੇ ਉਹਨਾਂ ਦਾ ਜੀਵਨ ਅੱਜ ਵੀ ਸਾਡੇ ਸਾਰਿਆਂ ਦੇ ਲਈ ਮਿਸਾਲ ਭਰਿਆ ਜੀਵਨ ਹੈ ਤੇ ਬਤੌਰ ਸਿੱਖਿਆ ਮੰਤਰੀ ਜਿੰਨਾਕ ਮੈਂ ਉਹਨਾਂ ਦੇ ਜੀਵਨ ਬਾਰੇ ਉਹਨਾਂ ਦੇ ਸੋਚ ਬਾਰੇ ਜਾਣ ਸਕਿਆ ਜਨੰਦ ਦਾ ਮੌਕਾ ਮਿਲਿਆ ਜਿੰਨੀ ਕਿ ਮੇਰੀ ਛੋਟੀ ਸਮਝ ਦੇ ਅਨੁਸਾਰ ਹੀ ਹੈ ਕਿਉਂ ਨਹੀਂ ਹਮੇਸ਼ਾ ਵਿਦਿਆ ਨੂੰ ਸਿੱਖਿਆ ਨੂੰ ਸਭ ਤੋਂ ਵੱਡੀ ਮਹੱਤਾ ਦਿੱਤੀ ਨੈਸ਼ਨਲ ਕਾਲਜ ਲਾਹੌਰ ਹੀ ਉਹ ਸੰਸਥਾ ਸੀ ਜਿੱਥੋਂ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਤਾਂ ਹੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਸ਼ਹੀਦ ਸੁਖਦੇਵ ਠੱਪਰ ਇਦਾਂ ਦੇ ਨੌਜਵਾਨਾਂ ਨੂੰ ਇੱਕ ਪਲੇਟਫਾਰਮ ਮਿਲਿਆ ਕਿ ਉਹ ਆਕੇ ਦੇਸ਼ ਦੇ ਵਿੱਚ ਹੁੰਦੀਆਂ ਜੋ ਅੰਗਰੇਜ਼ਾਂ ਵੱਲੋਂ ਜ਼ੁਲਮ ਹੋ ਰਹੇ ਸੀ ਉਹਨਾਂ ਬਾਰੇ ਜਾਣ ਸਕਣ ਤੇ ਇਦਾਂ ਹੀ ਦੁਨੀਆ ਦੇ ਵਿੱਚ ਕੀ ਤਰੱਕੀ ਹੋ ਰਹੀ ਹੈ ਉਸ ਬਾਰੇ ਜਾਣ ਸਕਣ طيب انہوں نے ہمیشہ ਵਿਦਿਆ ਨੂੰ ਜਿਹੜਾ ਹੈ ਮੋਰੀ ਰੱਖਿਆ ਅੱਜ ਅਸੀਂ ਵੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਵਿਦਿਆ ਤੇ ਉੱਤੇ ਬਹੁਤ ਜਿਹੜਾ ਸਿੱਖਿਆ ਦੇ ਉੱਤੇ ਜ਼ੋਰ ਦੇ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਟੀ ਗਾਰਡ ਮੈਂ ਇਸ ਤੋਂ ਪਹਿਲਾਂ ਸਾਡੇ ਬਹੁਤ ਹੀ ਮਾਨਯੋਗ ਬਲਾਸਪੁਰ ਸਾਹਿਬ ਦੇ ਪਿੰਡ ਦੇ ਇਹਨਾਂ ਦੇ ਜੱਡੀ ਪਿੰਡ ਦੇ ਇਹਨਾਂ ਦੇ ਸਕੂਲ ਚ ਜਾਖਿਆ ਉੱਥੇ ਵੀ ਕੋਈ ਇਹ ਹੁੰਦਾ ਕਿ ਕੋਈ ਇੱਕ ਹੁੰਦਾ ਕਿ ਉੱਥੇ ਬੈਠ ਕੇ ਗੱਲ ਕਰ ਦੋ ਪਰ ਉਹ ਸਕੂਲ ਦੇ ਵਿੱਚ ਵੀ ਦੋ ਸਿਕਿਉਰਟੀ ਗਾਰਡ ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਕਿਉਰਿਟੀ ਗਾਰਡ ਆਉਣਗੇ ਕੈਂਪਸ ਮੈਨੇਜਰ ਚੌਕੀਦਾਰ ਇਹ ਕੰਮ ਪਹਿਲਾਂ ਨਹੀਂ ਹੋਏ ਹੋਏ ਇਸ ਤੋਂ ਇਲਾਵਾ ਚਾਰ ਦੀਵਾਰੀਆਂ ਬਾਥਰੂਮ ਕਮਰੇ ਸਿਰਫ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ 16 ਕਰੋੜ ਦੇ ਕੰਮ ਇਸ ਵਕਤ ਜਿਹੜੇ ਆ ਸਰਕਾਰੀ ਸਕੂਲਾਂ ਚੱਲ ਰਿਹਾ ਐ ਇਦਾਂ ਹੀ ਮੋਗੇ ਸ਼ਹਿਰ ਦੇ ਵਿੱਚ ਇਦਾਂ ਹੀ ਬਾਗੇਪੁਰਾਣੇ ਦੇ ਵਿੱਚ ਇੱਕ ਜਿਹੜੀ ਵੱਡੀ ਤਬਦੀਲੀ ਆ ਇਹ ਨਹੀਂ ਕਹਿੰਦੇ ਕਿ ਅੱਜ ਸਾਰਾ ਕੁਝ ਠੀਕ ਹੋ ਗਿਆ ਪਰ ਇਹ ਇੱਕ ਲੰਬਾ ਸਫ਼ਰ ਅੱਜ ਪਰ ਇਹ ਗੱਲ ਜ਼ਰੂਰ ਤੁਹਾਨੂੰ ਮੈਂ ਨਿਮਰਤਾ ਨਾਲ ਕਹਿ ਸਕਦਾ ਹਾਂ ਕਿ ਉਸ ਮੰਜ਼ਿਲ ਵੱਲ ਨੂੰ ਤੁਰ ਰਹੀਆਂ ਜਿਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਦਿਨ-ਪ੍ਰਤੀ ਦਿਨ ਸੁਧਾਰ ਆ ਰਿਹਾ ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਹੈ ਉਹ ਲਾਲਾ ਲਾਜਪਤ ਰਾਏ ਜੀ ਨੂੰ ਇਹੀ ਹੋ ਸਕਦੀ ਹੈ ਕਿ ਉਹ ਨਹੀਂ ਆਪਣੇ ਸਾਰੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਵਿਦਿਆ ਨੂੰ ਜਿਹੜਾ ਹੈ ਮਾਤਾ ਦਿੱਤੀ ਹੈ ਨਾਲ ਹੀ ਜਿਹੜਾ ਇਹ ਮਹਾਨ ਪਿੰਡ ਹੈ ਧਰਤੀ ਇੱਥੇ ਦਾ ਕਣ-ਕਣ ਬਹੁਤ ਮਹਾਨ ਹੈ ਇਸ ਪਿੰਡ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਗਦਰੀ ਬਾਬੇ ਇਸ ਪਿੰਡ 'ਚ ਹੋਏ ਆ ਜਿਹੜੇ ਫਾਂਸੀ ਵੀ ਚੜੇ ਜਿਹਨਾਂ ਆਪਣੇ ਸਾਰੇ ਸਾਰਾ ਜੀਵਨ ਜਿਹੜੇ ਗਾਲੇ ਪਾਣੀ ਦੀ ਝੇਲਾਂ ਦੇ ਵਿੱਚ ਬਤੀਤ ਕੀਤਾ ਇਸ ਕਰਕੇ ਇਸ ਪਿੰਡ ਦੇ ਵਿੱਚ ਜਦੋਂ ਵੀ ਆਉਣ ਦਾ ਮੌਕਾ ਮਿਲੇ ਮੈਂ ਪਹਿਲਾਂ ਵੀ ਇੱਕ ਵਾਰ ਇੱਥੇ ਰਾਤ ਵੀ ਰੁਕਿਆ ਪੈਦਲ ਮਾਰਚ ਵੇਲੇ ਇਸ ਧਰਤੀ ਮਹਾਨ ਇਸ ਧਰਤੀ ਦੇ ਉੱਤੇ ਇਹ ਤੀਰਥ ਸਥਾਨ ਹੈ ਜੀ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਥੇ ਸਿਰਫ ਅਸੀਂ ਸ਼ਹੀਦੀ ਵਰਤ ਤੇ ਜਨਮ ਦਿਨਾਂ ਦੇ ਨਹੀਂ ਬਲਕਿ ਰੋਜ਼ ਹੀ ਆ ਕੇ ਇੱਥੇ ਵੀ ਨਤਮਸਤਕ ਹੋਣਾ ਚਾਹੀਦਾ ਹੈ ਇਹ ਵੀ ਤੀਰਥ ਸਥਾਨ ਨੇ ਸਾਡੇ ਵਾਸਤੇ ਸਾਡੇ ਪੰਜਾਬ ਵਾਸਤੇ